ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ! ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ! ਸ਼ਹਿਰੀ ਕਲਸੀ ਜੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਗਗਨ ਪ੍ਰਧਾਨ ਜਿੰਦਾਬਾਦ! ਗਗਨ ਪ੍ਰਧਾਨ ਜਿੰਦਾਬਾਦ! ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ! ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ! ਸ਼ਹਿਰੀ ਕਲਸੀ ਜਿੰਦਾਬਾਦ! ਬੋਲੇ ਸੋ ਨਿਹਾਲ।
ਕੇਜਰੀਵਾਲ ਤੇਰੀ ਸੋਚ ਤੇ ਕੇਜਰੀਵਾਲ ਤੇਰੀ ਸੋਚ ਤੇ। ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ! ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।
ਅੱਗੇ ਕਰ ਦਿਓ ਗੱਡੀ ਥੋੜੀ, ਅੱਗੇ ਕਰ ਦਿਓ ਸਾਊਂਡ ਵਾਲੇ।
ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ! ਗੁਰਦੀਪ ਸਿੰਘ ਰੰਧਾਵਾ,
ਗੁਰਦੀਪ ਸਿੰਘ ਰੰਧਾਵਾ ਸਾਹਿਬ, ਗੁਰਦੀਪ ਸਿੰਘ ਰੰਧਾਵਾ ਸਾਹਿਬ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਭਾਈ ਥੋੜਾ ਜਿਹਾ ਰਸਤਾ ਦੇ ਦਿਓ, ਰਸਤਾ ਦੇ ਦਿਓ, ਰਸਤਾ ਦੇ ਦਿਓ।
ਸ਼ਹਿਰੀ ਕਲਸੀ
ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ! ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ! ਸ਼ਹਿਰੀ ਕਲਸੀ ਜਿੰਦਾਬਾਦ! ਆਮ ਰੰਧਾਵਾ ਜਿੰਦਾਬਾਦ! ਸ਼ਹਿਰੀ ਕਲਸੀ ਜਿੰਦਾਬਾਦ! ਸ਼ਹਿਰੀ ਕਲਸੀ।
ਮੈਂ ਡੇਰਾ ਬਾਬਾ ਨਾਨਕ ਦਾ ਰਿਕਾਰਡ ਕੱਢਿਆ। ਇੱਥੇ ਪਚਾਸੀ ਪਰਸੈਂਟ ਲੋਕਾਂ ਦੇ ਬਿੱਲ ਜ਼ੀਰੋ ਆ ਰਿਹਾ, ਪਚਾਸੀ ਪਰਸੈਂਟ ਲੋਕਾਂ ਦੇ। ਸਹੀ ਗੱਲ ਹੈ ਕਿ ਗਲਤ?
ਸਹੀ ਹੈ, ਸਹੀ ਹੈ ਜੀ, ਬਿਲਕੁਲ।
ਮੈਨੂੰ ਤੇ ਜਾਂਦੇ ਜਾਂਦੇ ਕੰਨ ਦੇ ਵਿੱਚ ਕਈ ਕਾਂਗਰਸੀ ਅਕਾਲੀ ਵੀ ਕਹਿੰਦੇ, ਫਿਕਰ ਨਾ ਕਰ, ਝਾੜੂ ਫਿਰ ਗਿਆ।
ਕਾਕਾ ਵੀ ਫਿਰ
ਮੈਂ ਹਾਰ ਕੇ ਪੁੱਛਿਆ, ਮੈਂ ਕਿਹਾ ਗੱਲ ਕੀ ਹੈ? ਕਹਿੰਦੇ ਗੱਲ ਇਹ ਹੈ, ਸਾਡੀਆਂ ਉਮਰਾਂ ਲੰਘ ਗਈਆਂ, ਪਰ ਯਾਰ ਸਾਡਾ ਵੀ ਬਿੱਲ ਜ਼ੀਰੋ ਆ ਰਿਹਾ, ਫਿਰ ਅਸੀਂ ਕਰੰਟ ਨਾਲ ਹੋਵਾਂਗੇ ਜੇ ਆਮ ਆਦਮੀ ਪਾਰਟੀ ਨੂੰ ਵੋਟਾਂ ਨਾ ਪਾਈਆਂ।
ਸਾਡੇ ਮਕਾਨ ਢਾਏ ਸੀ ਅਕਾਲੀਆਂ ਨੇ, ਪਰ ਆਮ ਆਦਮੀ ਪਾਰਟੀ ਨੇ ਸਾਡੀ ਕਿਸ਼ਤ ਪਵਾ ਕੇ। ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਬਾਂਹ ਫੜੀ ਇਹਨਾਂ ਦੀ। ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ! ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ! ਸ਼ਹਿਰੀ ਕਲਸੀ ਜਿੱਤੇਗਾ ਵੀ ਜਿੱਤੇਗਾ।
ਝਾੜੂ ਵਾਲਾ ਜਿੱਤੇਗਾ।
ਜਿੱਤੇਗਾ ਵੀ ਜਿੱਤੇਗਾ।
ਝਾੜੂ ਵਾਲਾ ਜਿੱਤੇਗਾ।
ਦੋਵੇਂ ਬਾਹਾਂ ਖੜੀਆਂ ਕਰਕੇ ਨਾਅਰੇ ਦੀ ਆਵਾਜ਼ ਹੋਣੀ ਚਾਹੀਦੀ ਹੈ, ਦੋਵੇਂ ਬਾਹਾਂ। ਡੇਰੇ ਵਾਲੇ ਨੇ ਕਰੰਟ ਕਿੰਨਾ ਕਾ?
ਸ਼ਹਿਰੀ ਕਲਸੀ।
ਤਾਇਆ ਤੂੰ।
ਆਹ ਨੀਲੀ ਕਮੀਜ਼ ਵਾਲੇ ਨੇ ਨਹੀਂ ਖੜੀਆਂ ਕੀਤੀਆਂ। ਇਹ ਵੇਖ ਲਓ ਜਿਹੜਾ ਗਵਾਹੀ ਪਾਉ, ਹੁਣ ਉਹਨੇ ਸਭ ਤੋਂ ਪਹਿਲਾਂ ਕਰ ਲਿਆ। ਗਗਨ
ਇੱਧਰ ਆਮ ਪਾਰਟੀ, ਸ਼ਹਿਰੀ ਕਲਸੀ ਜੀ, ਸ਼ਹਿਰੀ ਕਲਸੀ ਜੀ, ਸ਼ਹਿਰੀ ਕਲਸੀ ਜੀ ਪਾਰਟੀ।
ਬੇਨਤੀ ਕਰਨਾ ਆ, ਠੀਕ ਹੈ, ਦੋ ਗੱਲਾਂ ਕਰਨੀਆਂ ਨੇ ਤੇ ਡਿਪਟੀ ਸੀਐਮ ਸੁੱਖੀ ਰੰਧਾਵਾ ਵੀ ਵੇਖ ਲਿਆ, ਵੇਖ ਲਿਆ। ਹੁਣ ਇੱਕ ਮੌਕਾ ਵੀ ਥੋੜਾ ਜਿਹਾ ਢਿੱਲਾ ਫੇਰਤਾ ਆਮ ਆਦਮੀ ਪਾਰਟੀ। ਠੀਕ ਹੈ ਫੌਜੀ, ਖਿੱਚ ਕਰ। ਇੱਕ ਪਾਸੇ ਲੀਡਰ ਨੇ, ਦੂਜੇ ਪਾਸੇ ਤੁਹਾਡਾ ਪੁੱਤ, ਤੁਹਾਡਾ ਇੱਕ ਮੌਕਾ ਰੰਧਾਵਾ ਸਾਹਿਬ।
ਤਾਂ ਤੁਹਾਡਾ ਚੈਨਲ ਦਾ ਬਹੁਤ ਬਹੁਤ ਸਵਾਗਤ ਤੇ ਨਾਲੇ ਚੈਨਲ ਨੂੰ ਵੇਖਦੇ ਸਾਰੇ ਦਰਸ਼ਕਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਰੋਡ ਸ਼ੋਅ ਦੇ ਬਾਰੇ ਤੇ ਕਹਿਣ ਦੀ ਕੋਈ ਗੱਲ ਹੀ ਨਹੀਂ, ਤੁਹਾਡੇ ਸਾਹਮਣੇ ਹੀ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੱਡੀਆਂ ਨੇ ਤੇ ਇਹ ਰੋਡ ਸ਼ੋਅ ਇਸ ਚੀਜ਼ ਦਾ ਪ੍ਰਤੀਕ ਆ ਵੀ ਵਿਰੋਧੀਆਂ ਦੀਆਂ ਜਿਹੜੀਆਂ ਜ਼ਮਾਨਤਾਂ ਨੇ ਉਹ ਜਿਹੜੀਆਂ ਨੇ ਜ਼ਬਤ ਹੋ ਗਈਆਂ ਨੇ। ਰੋਡ ਸ਼ੋਅ ਤੁਸੀਂ ਇੱਕ ਦਿਨ ਪਹਿਲਾਂ ਦੂਜਾ ਵੀ ਵੇਖਿਆ ਸੀ ਤੇ ਡੇਰੇ ਵਿੱਚ ਗਿਣਤੀ ਦੇ ਕੋਈ ਦਰਜਨ ਕੁ ਬੰਦੇ ਸਨ ਤੇ ਅੱਜ ਦੋ ਥਾਈਂ ਅੱਜ ਅਸੀਂ ਇਕੱਠ ਕੀਤਾ, ਇੱਕ ਪੁਰਾਣਾ ਅੱਡਾ ਤੇ ਇੱਕ ਸਾਡਾ ਬਟਾਲਾ ਚੁੰਗੀ ਤੇ, ਤੇ ਦੋਵਾਂ ਥਾਈਂ ਸਾਨੂੰ ਭਰਵਾਂ ਇਕੱਠ ਵੇਖਣ ਨੂੰ ਮਿਲਿਆ।
ਪਿੰਡਾਂ ਦੇ ਵਿੱਚ ਜਿਹੜੇ ਵੱਖ ਵੱਖ ਥਾਵਾਂ ਤੇ ਰੋਡ ਸ਼ੋਅ ਹੋ ਰਿਹਾ, ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਹੰਗਾਰਾ ਮੈਂ ਕਹਿੰਦਾ ਵੀ ਲੋੜ ਤੋਂ ਵੱਧ ਮਿਲ ਰਿਹਾ, ਲੋਕਾਂ 'ਚ ਉਤਸ਼ਾਹ ਵਾ ਵੇਖਣ ਨੂੰ ਮਿਲ ਰਿਹਾ ਤੇ ਇਹਦਾ ਜਿਹੜਾ ਰਿਜ਼ਲਟ ਆ ਉਹ ਲੋਕ ਵੋਟਾਂ ਦੇ ਵਿੱਚ ਦੇਣਗੇ। ਝਾੜੂ ਜਿਹੜਾ ਵਾ ਉਹ ਕੋਢਿਓਂ ਰੱਖ ਕੇ ਫਿਰ ਜਾਏਗਾ।
ਮੇਰਾ ਫਰਜ਼ ਇਹ ਹੈ ਵੀ ਮੈਂ ਵੱਡੇ ਵੱਡੇ ਇਕੱਠ ਨਾ ਕਰਾਂ ਤੇ ਮੈਂ ਇਕੱਲੇ ਇਕੱਲੇ ਪਿੰਡ ਦੇ ਵਿੱਚੋਂ ਆਪਣੇ ਮੋਹਤਬਾਰ, ਆਪਣੇ ਪਰਿਵਾਰਾਂ ਦੇ ਦਰਸ਼ਨ ਕਰਕੇ ਆਵਾਂ। ਸੋ ਇੰਨਾ ਕੁ ਪਿਆਰ ਮਿਲ ਰਿਹਾ ਹੈ, ਮੈਂ ਪੰਜ ਦਿਨ ਲਗਾਤਾਰ ਪੰਜਾਂ ਦਿਨਾਂ ਦੇ ਵਿੱਚ ਦੋ ਸੌ ਢਾਈ ਸੌ ਪਿੰਡ ਕੱਢ ਦਿੱਤਾ।
ਔਰ ਮੈਨੂੰ ਮਾਣ ਹੈ, ਲੋਕ ਜਿਹੜੇ ਨੇ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਅੱਕੇ ਵੀ ਹੈ ਤੇ ਥੱਕੇ ਵੀ ਹੈ। ਕਾਂਗਰਸ ਵੇਖ ਲਈ, ਅਕਾਲੀ ਵੇਖ ਲਏ, ਬੀਜੇਪੀ ਵੇਖ ਲਈ, ਸੰਨੀ ਦਿਓਲ ਵੇਖ ਲਿਆ, ਡਿਪਟੀ ਸੀਐਮ ਸਾਹਿਬ ਵੇਖ ਲਏ, ਹੁਣ ਚਾਹੁੰਦੇ ਆ ਵੀ ਯਾਰ ਕੀ ਝਾੜੂ ਫੇਰਨਾ ਹੈ ਗੁਰਦਾਸਪੁਰ ਲੋਕ ਸਭਾ 'ਚ।
ਸਰ, ਪਬਲਿਕ ਵੱਲੋਂ ਕਿਦਾਂ ਦਾ ਹੁੰਗਾਰਾ ਮਿਲ ਰਿਹਾ?
ਪਬਲਿਕ ਵੱਲੋਂ ਆ ਹੁਣੇ ਕਰੰਟ ਚੈੱਕ ਕਰਾ ਦੇਣਾ, ਦੱਸਿਓ ਵੀ ਕਿਸ ਤਰ੍ਹਾਂ।
ਆਮ ਆਦਮੀ ਪਾਰਟੀ।
ਇਨਕਲਾਬ! ਦੇਖੋ, ਤੁਸੀਂ ਕਿਹਾ ਭਾਜਪਾ ਦਾ ਵਿਰੋਧ ਹੋ ਰਿਹਾ, ਚੰਗੇ ਕੰਮ ਕਰੋਗੇ ਤੇ ਆਪੇ ਵਿਰੋਧ ਨਹੀਂ। ਜਦੋਂ ਸਾਡੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਪਹਿਲਾਂ ਤੁਸੀਂ ਹਰਿਆਣੇ ਜਾ ਕੇ ਕਿੱਲ ਕੱਢ ਦਿੰਦੇ ਹੋ, ਜੇ ਉਹ ਉੱਥੇ ਨਹੀਂ ਪਹੁੰਚਣ ਦਿੰਦੇ, ਉਹ ਕਹਿੰਦੇ ਅਸੀਂ ਘਰਾਂ 'ਚ ਨਹੀਂ ਪਹੁੰਚਣ ਦੇਣਾ, ਫਿਰ ਪੰਗਾ ਤੇ ਪੁੱਠਾ ਪਾ ਲਿਆ ਨਾ।
ਸਰ, ਦਿਨੇਸ਼ ਬੱਬੂ, ਦਲਜੀਤ ਚੀਮਾ ਜੀ, ਸੁਖਜਿੰਦਰ ਸਿੰਘ ਰੰਧਾਵਾ, ਕਿੱਦਾਂ ਦੀ ਚੁਣੌਤੀ ਮੰਨਦੇ ਹੋ ਇਲੈਕਸ਼ਨ?
ਕਾਹਦੀ ਚੁਣੌਤੀ? ਅੱਗੇ ਸੰਨੀ ਦਿਓਲ ਅੱਗੇ ਸੰਨੀ ਦਿਓਲ ਤੋਂ ਬੜੇ ਦੁਖੀ ਹਾਂ, ਉਹ ਬੰਬਿਓਂ ਆਇਆ ਇਹ। ਅਕਾਲੀਆਂ ਨੂੰ ਫੇਰ ਨਹੀਂ ਸਮਝ ਲੱਗੀ, ਉਹਨਾਂ ਨੇ ਬਾਹਰੋਂ ਫੇਰ ਲਿਆ ਕੇ ਦਿੱਤਾ ਉਹਨੂੰ। ਵੋਟਾਂ ਪੈਣ ਦੀ ਤੇ ਗੱਲ ਦੂਰ ਦੀ, ਉਹਦੀਆਂ ਮੀਟਿੰਗਾਂ ਹੀ ਨਹੀਂ ਹੋਣ ਦੀਆਂ ਚੀਮਾ ਸਾਹਿਬ ਦੀ। ਰਹੀ ਗੱਲ ਬੱਬੂ ਜੀ, ਮੈਂ ਉਹਨਾਂ ਦੇ ਹਲਕੇ 'ਚ ਗਿਆ, ਉਹਨਾਂ ਦੇ ਹਲਕੇ ਦੇ ਜੋ ਲੋਕ ਲੋਕਾਂ ਦੀ ਤਰਾਸਦੀ ਹੈ, ਉਹ ਕਹਿੰਦੇ ਦੋ ਵਾਰੀ ਮੌਕਾ ਦਿੱਤਾ ਪਰ ਕੰਮ ਸਿਰੇ ਨਹੀਂ ਚੜਿਆ, ਕਿ ਫਿਰ ਆਪਾਂ ਕਾਂਗਰਸ ਨੂੰ ਮੌਕਾ ਦਿੱਤਾ, ਪਰ ਉੱਥੇ ਵੀ ਕੰਮ ਜਿਹੜਾ ਗੱਲ ਬਣੀ ਨਹੀਂ ਹੈ ਕਿ ਉਹ ਵੀ ਝਾੜੂ ਫੇਰਨ ਨੂੰ ਤਿਆਰ ਨੇ।
ਸਰ, ਪ੍ਰਤਾਪ ਬਾਜਵਾ ਵੱਲੋਂ ਇੱਕ ਬਿਆਨ ਹੈ ਜੀ, ਕੇਜਰੀਵਾਲ ਵੱਲੋਂ ਕਿਹਾ ਗਿਆ ਜੀ ਜਿਹੜਾ ਪ੍ਰਧਾਨ ਮੰਤਰੀ ਉਹ ਕਾਂਗਰਸ ਦਾ ਬਣੇ, ਔਰ ਆਪ ਵਾਲੇ ਵੀ ਵੋਟਾਂ ਕਾਂਗਰਸ ਨੂੰ ਹੀ ਪਾਉਣ।
ਓ ਯਾਰ, ਮੇਰੀ ਗੱਲ ਸੁਣੋ, ਪ੍ਰਤਾਪ ਬਾਜਵਾ ਜੀ ਦੀ ਗੱਲ ਕਰਦੇ ਹੋ, ਇਹਦੇ ਵਿਰੋਧੀ ਸਾਡੇ ਬਿਆਨ ਦਿੰਦੇ ਨੇ, ਕਦੀ ਕਹਿੰਦੇ ਨੇ ਆਪਣੇ ਐਮਐਲਏ ਤਾਰੀ ਜਾਂਦੇ ਨੇ, ਇਹਨਾਂ ਕੋਲ ਚਿਹਰੇ ਹੈ ਨਹੀਂ, ਇਹ ਵੇਖੋ ਜੀ ਇਹਨਾਂ ਕੋਲ ਬੰਦੇ ਹੈ ਨਹੀਂ। ਉਹ ਹੁਣ ਡਿਪਟੀ ਸੀਐਮ ਸਾਹਿਬ ਵੀ ਤਾਰਦੇ, ਉਸ ਤੋਂ ਬਾਅਦ ਰਾਜਾ ਵੜਿੰਗ ਵੀ ਤਾਰਤਾ। ਯਾਰ, ਵਿਰੋਧੀਆਂ ਦੀ ਗੱਲ ਨਾ ਕਰਿਆ ਕਰੋ, ਇਹ ਤੇ ਰਾਤੀ ਕੁਝ, ਸਵੇਰੇ ਕੁਝ, ਦੁਪਹਿਰੇ ਕੁਝ, ਅਗਲੇ ਦਿਨ ਕੁਝ ਹੁੰਦੇ ਨੇ। ਠੀਕ ਹੈ।